ਅੱਜ ਮਾਘੀ ਦੇ ਜੋੜ ਮੇਲੇ ਤੇ, ਇਸ ਮਹਾਨ ਸਿੱਖ ਇਤਿਹਾਸਕ ਦਿਹਾੜੇ ਤੇ ਸਮੂਹ ਸ੍ਰੀ ਮੁਕਤਸਰ ਸਾਹਿਬ ਖਿਦਰਾਣੇ ਦੀ ਢਾਬ ਦੇ ਜੰਗ ਵਿੱਚ ਸ਼ਹੀਦ ਹੋਏ ਤੇ ਗੁਰੂ ਦੇ ਚਰਨਾਂ 'ਚ ਗੁਰੂ ਤੋਂ ਆਪਾ ਕੁਰਬਾਨ ਕਰਨ ਵਾਲੇ ਸਮੂਹ ਸ਼ਹੀਦ ਸਿੰਘਾਂ ਨੂੰ ਲੱਖ ਵਾਰ ਨਮਸਕਾਰ ਹੈ। ਗੁਰੂ ਗ੍ਰੰਥ ਸਾਹਿਬ ਦਾ ਫੈਸਲਾ, ਬਿਖ ਭਵਜਲ ਡੁੱਬਦੇ ਕੱਢ ਲੈ ਜਨ ਨਾਨਕ ਕੀ ਅਰਦਾਸ। ਕਿਵੇਂ ਮਨੁੱਖ ਨੂੰ ਡੁੱਬਦੇ ਨੂੰ ਗੁਰੂ ਦੀ ਲੋੜ ਆ, ਜਿਵੇਂ ਸੰਸਾਰ ਵਿੱਚ ਪਾਰ ਹੋਣ ਲਈ ਮਲਾਹ ਦੀ ਲੋੜ ਆ, ਇਵੇਂ ਹੀ ਸੰਸਾਰ ਸਾਗਰ ਤੋਂ ਪਾਰ ਹੋਣ ਲਈ, ਬਿਖ ਸੰਸਾਰ ਚੋਂ ਪਾਰ ਹੋਣ ਲਈ ਗੁਰੂ ਦੀ ਲੋੜ ਆ। ਇੱਕ ਛੋਟੀ ਜਿਹੀ ਕਹਾਣੀ ਦੁਆਰਾ ਆਪਾਂ ਅੱਜ ਜ਼ਿਕਰ ਕਰਾਂਗੇ ਵੀ ਆਪਾਂ ਨੂੰ ਆਪਣੇ ਮਾਲਕ ਦੀ, ਸਾਹਿਬ ਦੀ ਕਿਉਂ ਲੋੜ ਆ। ਤੁਸੀਂ ਕਦੇ ਕਹਾਣੀ ਸੁਣੀ ਹੋਏਗੀ, ਕਹਿਣ ਲੱਗੇ ਇੱਕ ਗਾਂ ਜੰਗਲ ਵਿੱਚ ਚਰ ਰਹੀ ਆ ਤੇ ਉਹ ਗਾਂ ਨੇ ਸ਼ੇਰ ਦੀ ਆਵਾਜ਼ ਸੁਣੀ ਤੇ ਉਹ ਦੌੜ ਪਈ। ਜਦੋਂ ਗਾਂ ਦੌੜੀ ਜਾ ਰਹੀ ਹੈ, ਮਗਰ ਉਹਦੇ ਸ਼ੇਰ ਦੌੜ ਪਿਆ। ਅੱਗੇ ਇੱਕ ਪਾਣੀ ਦਾ ਛੋਟਾ ਜਿਹਾ ਤਲਾਬ ਆ ਗਿਆ। ਗਾਂ ਆਪਣਾ ਬਚਾਅ ਕਰਨ ਲਈ ਤਲਾਬ ਵਿੱਚ ਵੜ ਗਈ, ਪਰ ਤਲਾਬ ਵਿੱਚ ਪਾਣੀ ਥੋੜ੍ਹਾ ਸੀ, ਚਿੱਕੜ ਗਾਰਾ ਜ਼ਿਆਦਾ ਸੀ। ਗਾਂ ਕਾਫੀ ਅੱਗੇ ਜਾ ਕੇ ਉਹਦੇ 'ਚ ਖੁੱਭ ਗਈ। ਜਦੋਂ ਗਾਂ ਖੜ੍ਹ ਗਈ, ਸ਼ੇਰ ਨੇ ਸੋਚਿਆ ਵੀ ਹੁਣ ਤੇ ਫੜਨਾ ਸੌਖਾ, ਮੇਰਾ ਸ਼ਿਕਾਰ ਮੈਨੂੰ ਮਿਲ ਗਿਆ। ਸ਼ੇਰ ਉਹਦੇ ਪਿੱਛੇ ਉਸੇ ਤਰ੍ਹਾਂ ਤਲਾਬ 'ਚ ਵੜ ਗਿਆ। ਹੁਣ ਗਾਂ ਜਿੱਥੇ ਖੁੱਭੀ ਹੋਈ ਹੈ, ਥੋੜ੍ਹੀ ਪਿੱਛੇ ਸ਼ੇਰ ਖੁੱਭ ਗਿਆ, ਉਹ ਵੀ ਅੱਗੇ ਨਹੀਂ ਤੁਰ ਸਕਿਆ। ਹੁਣ ਦੋਵੇਂ ਨਿਕਲਣ ਦਾ ਯਤਨ ਕਰਦੇ, ਨਿਕਲਿਆ ਨਹੀਂ ਗਿਆ। ਦੋਵੇਂ ਥੱਕ ਕੇ ਖੜ੍ਹ ਗਏ। ਅਖੀਰ ਨੂੰ ਗਾਂ ਨੇ ਸ਼ੇਰ ਨੂੰ ਕਿਹਾ, ਕਹਿਣ ਲੱਗੀ, ਤੂੰ ਕਿਵੇਂ ਨਿਕਲੇਗਾ? ਉਹ ਕਹਿਣ ਲੱਗਾ, ਤੂੰ ਕਿਵੇਂ ਨਿਕਲੇਂਗੀ? ਗਾਂ ਪੁੱਛਦੀ ਹੈ ਸ਼ੇਰ ਨੂੰ, ਕਹਿਣ ਲੱਗੀ, ਤੇਰਾ ਕੋਈ ਮਾਲਕ ਹੈ? ਉਹਨੇ ਹੰਕਾਰ 'ਚ ਕਿਹਾ। ਇੱਥੇ ਹੁਣ ਸ਼ੇਰ ਆ ਜਿਹੜਾ, ਉਹ ਹੰਕਾਰ ਦਾ ਪ੍ਰਤੀਕ ਆ, ਗਊ ਆ ਜਿਹੜੀ, ਉਹ ਨਿਮਰਤਾ ਦਾ ਪ੍ਰਤੀਕ ਆ। ਕਹਿੰਦੇ ਸ਼ੇਰ ਨੇ ਕਿਹਾ ਗਾਂ ਨੂੰ, ਮੇਰਾ ਮਾਲਕ ਮੈਂ ਖੁਦ ਹਾਂ, ਮੈਂ ਸਭ ਕੁਝ ਕਰ ਸਕਦਾ, ਮੈਨੂੰ ਕਿਸੇ ਮਾਲਕ ਦੀ ਲੋੜ ਨਹੀਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਤੇ ਉਹਨੇ ਗਾਂ ਨੂੰ ਪੁੱਛਿਆ, ਤੂੰ ਕਿਉਂ ਪੁੱਛਦੀ ਆ? ਉਹ ਕਹਿੰਦੀ, ਅੱਜ ਤੈਨੂੰ ਮਾਲਕ ਦੀ ਅਹਿਮੀਅਤ ਦਾ ਪਤਾ ਲੱਗੇਗਾ, ਮੇਰਾ ਮਾਲਕ ਮੈਨੂੰ ਲੱਭਦਾ ਆਏਗਾ ਤੇ ਜਦੋਂ ਆਏਗਾ ਤੇ ਮੈਨੂੰ ਕੱਢ ਲਏਗਾ, ਤੂੰ ਰਹਿ ਜਾਏਗਾ। ਕਹਿਣ ਲੱਗੇ ਸੱਚਮੁੱਚ ਥੋੜ੍ਹੀ ਦੇਰ ਬਾਅਦ ਮਾਲਕ ਗਾਂ ਦਾ ਉਹਨੂੰ ਲੱਭਦਾ ਹੋਇਆ ਆਇਆ। ਉਹਨੇ ਵੇਖਿਆ ਤਲਾਬ 'ਚ ਖੁੱਭੀ ਹੋਈ ਗਾਂ। ਉਹ ਦੂਰੋਂ ਇੱਕ ਸਾਈਡ ਤੋਂ ਹੋ ਕੇ ਤਲਾਬ 'ਚ ਵੜਿਆ ਤੇ ਸਾਈਡ ਤੋਂ ਹੋ ਕੇ ਉਹਨੇ ਗਾਂ ਨੂੰ ਫੜਿਆ, ਜਿਵੇਂ ਤਿਵੇਂ ਕਰਕੇ ਉਹਨੇ ਗਾਂ ਨੂੰ ਬਾਹਰ ਕੱਢ ਲਿਆ। ਸ਼ੇਰ ਉਸੇ ਤਰ੍ਹਾਂ ਦੇਖ ਰਿਹਾ ਸੀ, ਸ਼ਾਇਦ ਉਹਨੂੰ ਕੱਢਦਾ, ਪਰ ਉਹਨੂੰ ਪਤਾ ਸੀ ਸ਼ੇਰ ਨੂੰ ਕੱਢਿਆ ਵੀ ਤੇ ਮੇਰਾ ਸ਼ਿਕਾਰ ਕਰ ਲਵੇਗਾ, ਕਿਉਂਕਿ ਹੰਕਾਰ ਨੂੰ ਤੁਸੀਂ ਬਚਾਉਣ ਦਾ ਵੀ ਯਤਨ ਕਰੋਗੇ ਨਾ, ਹੰਕਾਰ ਤਾਂ ਵੀ ਤੁਹਾਨੂੰ ਮਾਰ ਦੇਵੇਗਾ। ਉਹ ਸ਼ੇਰ ਉਸੇ ਤਰ੍ਹਾਂ ਖੁੱਭਿਆ ਰਹਿ ਗਿਆ। ਗਾਂ ਕਹਿਣ ਲੱਗੀ, ਤੈਨੂੰ ਕਿਹਾ ਸੀ ਨਾ ਇਹ ਮਾਲਕ ਦੀ ਅਹਿਮੀਅਤ ਹੁੰਦੀ ਹੈ। ਇਸ ਲਈ ਜ਼ਿੰਦਗੀ 'ਚ ਗੁਰੂ ਜ਼ਰੂਰ ਧਾਰਨ ਕਰੋ। ਗੁਰੂ ਦੀ ਬੜੀ ਲੋੜ ਆ, ਸਾਹਿਬ ਦੀ ਬੜੀ ਲੋੜ ਆ, ਮਾਲਕ ਦੀ ਬੜੀ ਲੋੜ ਆ। ਬਿਖ ਭਵਜਲ ਡੁੱਬਦੇ ਕੱਢ ਲੈ ਜਨ ਨਾਨਕ ਕੀ ਅਰਦਾਸ। ਇਹ ਸਮਰੱਥ ਗੁਰੂ ਕਰ ਸਕਦਾ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਟੁੱਟੀ ਗੰਢ ਕੇ ਟੂਟੀ ਗੰਢਨਹਾਰ ਗੋਪਾਲ ਅੱਜ ਦੇ ਦਿਨ ਤੇ ਇਹ ਸਾਨੂੰ ਦਰਸਾ ਦਿੱਤਾ ਕਿ ਗੁਰੂ ਦੀ ਕੀ ਲੋੜ ਆ। ਜੇ ਬੰਦਾ ਭੁੱਲ ਵੀ ਜਾਏ, ਵਿਕਾਰਾਂ ਦੇ ਚਿੱਕੜ 'ਚ ਖੁੱਭ ਵੀ ਜਾਏ, ਸ਼ਿਕਾਰੀ ਪਿੱਛੇ ਲੱਗ ਵੀ ਜਾਏ, ਤਾਂ ਵੀ ਗੁਰੂ ਬਚਾ ਲੈਂਦਾ। ਬਹੁਤ ਧੰਨਵਾਦ। ਦੱਸਿਓ ਆਪ ਜੀ ਨੂੰ ਇਹ ਕਹਾਣੀ ਕਿੱਦਾਂ ਲੱਗੀ। ਭੁੱਲ ਚੁੱਕ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।